ਪੰਜਾਬ ਭਰ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋ ਰਹੀਆਂ ਹਨ ਤੇ ਬੜੀ ਸਰਗਰਮੀ ਵੇਖੀ ਜਾ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਉਮੀਦਵਾਰ ਸਿਰ ਧੜ ਦੀ ਬਾਜੀ ਲਾਈ ਹੋਈ ਹੈ ਤੇ ਬੜੇ ਤਕੜੇ ਹੋ ਕੇ ਸਾਰੇ ਜਿਹੜੇ ਆਪਣਾ ਆਪਣਾ ਪ੍ਰਚਾਰ ਕਰ ਰਹੇ ਹਨ। ਪੈਂਤੀ ਨੰਬਰ ਵਾਰਡ ਜੋ ਕਿ ਅੰਮ੍ਰਿਤਸਰ ਦਾ ਲੇਡੀ ਰਿਜ਼ਰਵ ਹੈ, ਇੱਥੇ ਲੇਡੀਜ਼ ਜਿਹੜੇ ਚੋਣ ਲੜ ਰਹੇ ਹਨ। ਮੁੱਖ ਤਿੰਨ ਪਾਰਟੀਆਂ ਦੇ ਵਿੱਚ ਤਿਕੋਣਾ ਮੁਕਾਬਲਾ ਹੈ। ਆਮ ਆਦਮੀ ਪਾਰਟੀ ਤੋਂ ਸ਼੍ਰੀਮਤੀ ਜੋਤੀ ਮੈਣੀ, ਕਾਂਗਰਸ ਤੋਂ ਸ਼੍ਰੀਮਤੀ ਸ਼ਿਵਾਨੀ ਸ਼ਰਮਾ ਤੇ ਬੀਜੇਪੀ ਤੋਂ ਅਮਰਜੀਤ ਕੌਰ ਮਾਨ। ਇਹ ਤਿੰਨੇ ਪਾਰਟੀਆਂ ਦੇ ਜਿਹੜੇ ਮੁੱਖ ਪਾਰਟੀਆਂ ਦੇ ਉਮੀਦਵਾਰ ਹਨ, ਇਹ ਇੱਥੋਂ ਦੇ ਹੀ ਨਿਵਾਸੀ ਹਨ ਤੇ ਇਹਨਾਂ ਦੇ ਵਿੱਚ ਹੀ ਮੁੱਖ ਮੁਕਾਬਲਾ ਹੈ। ਇਸ ਤੋਂ ਇਲਾਵਾ ਅਕਾਲੀ ਦਲ ਤੇ ਜਿਹੜੇ ਹੋਰ ਆਜ਼ਾਦ ਉਮੀਦਵਾਰ ਵੀ ਮੈਦਾਨ ਦੇ ਵਿੱਚ ਹਨ। ਔਰ ਇਹ ਸਥਾਨਕ ਸਰਕਾਰ, ਸ਼ਹਿਰ ਦੀ ਸਰਕਾਰ ਇਸ ਨੂੰ ਕਿਹਾ ਜਾ ਸਕਦਾ ਹੈ। ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜਾ ਸਰਪੰਚ ਇੱਕ ਦੂਜੇ ਨੂੰ ਇਹ- ਦੇ ਨੋਨ ਹੁੰਦੇ ਹਨ, ਡੋਰ ਟੂ ਡੋਰ ਜਾਂਦੇ ਹਨ, ਇਸੇ ਤਰ੍ਹਾਂ ਸ਼ਹਿਰਾਂ ਦੇ ਵਿੱਚ ਜਿਹੜਾ ਮਿਊਨਿਸਪਲ ਕਾਉਂਸਲਰ ਹੁੰਦਾ ਹੈ, ਇਹ ਲੋਕਾਂ ਨਾਲ ਜੁੜਿਆ ਹੁੰਦਾ ਹੈ ਤੇ ਇਹ ਜਿਸ ਜਿਸ ਦੀ ਵੀ ਜਿਸ ਦਾ ਸੋਸ਼ਲ ਵਰਕ, ਜਿਸ ਦੀ ਕਨੈਕਟੀਵਿਟੀ ਜ਼ਿਆਦਾ ਹੁੰਦੀ ਹੈ, ਉਹ ਉਸ ਨੂੰ ਹੀ ਲੋਕ ਚੁਣਦੇ ਹਨ। ਕਈ ਵਾਰ ਜਿਹੜਾ ਪਾਰਟੀਆਂ ਤੋਂ ਉੱਪਰ ਉੱਠ ਕੇ ਵੀ ਲੋਕ ਆਂਢ ਗੁਆਂਢ ਜਾਂ ਆਪੋ ਆਪਣੇ ਜਿਹੜੇ ਰਸੂਖ ਦੇ ਤੌਰ ਦੇ ਉੱਤੇ ਜਿਹੜੀ ਉਹ ਇਲੈਕਸ਼ਨ ਆਪਣੇ ਲੜਦੇ ਹਨ। ਇੱਥੇ ਮੁਕਾਬਲਾ ਬੜਾ ਦਿਲਚਸਪ ਹੋਣ ਦੀ ਉਮੀਦ ਹੈ ਔਰ ਦੇਖਿਆ ਜਾ ਸਕਦਾ ਹੈ ਕਿ ਇੱਥੇ ਜਿਹੜੇ ਲੋਕ ਜ਼ਿਆਦਾ ਪੜ੍ਹੇ ਲਿਖੇ ਹਨ ਔਰ VOTING ਜਿਹੜੀ ਬਹੁਤ ਹੀ ਪੋਲਿੰਗ ਜਿਹੜੀ ਨਹੀਂ ਕਰਦੇ। ਇਸ ਵਾਰਡ ਦੇ ਵਿੱਚ ਇੱਕ ਹੋਰ ਨੈਗੇਟਿਵ ਪੁਆਇੰਟ ਇਹ ਆਉਂਦਾ ਹੈ ਕਿ ਪੈਂਤੀ ਨੰਬਰ ਵਾਰਡ ਦਾ ਜਿਹੜਾ ਨਿਊ ਅੰਮ੍ਰਿਤਸਰ ਏਰੀਆ ਹੈ, ਨਿਊ ਅੰਮ੍ਰਿਤਸਰ ਏਰੀਏ ਦੇ ਵਿੱਚ ਬਹੁਤੇ ਲੋਕ ਜਿਹੜੇ ਕੋਈ ਪਿੰਡਾਂ ਨਾਲ ਵੀ ਸੰਬੰਧਿਤ ਹਨ, ਇੱਥੇ ਰਹਿੰਦੇ ਹਨ, ਕਾਫੀ ਦੇਰ ਤੋਂ ਰਹਿੰਦੇ ਹਨ, ਉਹਨਾਂ ਦੀਆਂ ਵੋਟਾਂ ਇੱਥੇ ਨਹੀਂ ਬਣੀਆਂ, ਉਹਨਾਂ ਨੇ ਇੱਥੇ ਵੋਟਾਂ ਬਣਾਈਆਂ ਹੀ ਨਹੀਂ। ਇਸ ਕਰ ਔਰ ਦੂਸਰਾ ਹੈ ਕਿ ਥੋੜ੍ਹਾ ਪੋਲਿੰਗ ਦੇ ਵਿੱਚ ਵੀ ਘੱਟ ਦਿਲਚਸਪੀ ਲੈਂਦੇ ਹਨ। ਔਰ ਸ਼ਾਮ ਤੱਕ ਨਤੀਜਾ ਜਿਹੜਾ ਸਾਹਮਣੇ ਆ ਜਾਵੇਗਾ ਕਿ ਪੈਂਤੀ ਨੰਬਰ ਵਾਰਡ ਦੇ ਜਿਹੜੇ ਲੋਕ ਆ, ਕਿਸ ਨੂੰ ਆਪਣਾ ਇੱਥੋਂ ਨੇਤਾ ਚੁਣਦੇ ਹਨ, ਕਿਉਂਕਿ ਜਿਹੜਾ ਕਾਉਂਸਲਰ ਉਹਦੀ ਬੜੀ ਵੱਡੀ ਅਹਿਮੀਅਤ ਹੋ ਜਾਂਦੀ ਆ ਕਿ ਜਿਹੜਾ ਉਸ ਨੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਭਾਈਵਾਲ ਬਣਨਾ ਹੁੰਦਾ ਹੈ, ਲੋਕਾਂ ਦੇ ਦੁੱਖ ਸੁੱਖ ਵੰਡਾਉਣੇ ਹੁੰਦੇ ਹਨ ਔਰ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਸਾਰੇ ਜਾਣਦੇ ਹਨ। ਔਰ ਅਸੀਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਆ ਵੋਟ ਦਾ ਭੁਗਤਾਨ ਪੈਂਤੀ ਨੰਬਰ ਵਾਰਡ ਦੇ ਜਿਹੜੇ ਨਿਵਾਸੀ ਕਰਨ ਤੇ ਆਸ ਰੱਖਦੇ ਹਾਂ ਕਿ ਸ਼ਾਮ ਤੱਕ ਕੋਈ ਜਿਹੜਾ ਨੇਤਾ ਇਹਨਾਂ ਦਾ ਪੈਂਤੀ ਨੰਬਰ ਵਾਰਡ ਦਾ ਚੁਣਿਆ ਜਾਵੇਗਾ। ਧੰਨਵਾਦ।